ਦੋ ਮੈਨੂੰ PCOD ਦੀ ਪ੍ਰੋਬਲਮ ਸੀ, ਨਾਲ ਥਾਇਰਾਇਡ ਦਾ ਇਸ਼ੂ ਸੀ ਤੇ ਇਵਨ ਕਿ ਮੈਂ ਆਪਣੀਆਂ ਟਿਊਬਾਂ ਵੀ ਚੈੱਕ ਕਰਵਾ ਚੁੱਕੀ ਸੀ, ਉਹ ਵੀ ਬਿਲਕੁਲ ਠੀਕ ਠਾਕ ਸੀਗੀਆਂ।
ਠੀਕ ਹੈ ਜੀ।
ਮੇਰੇ ਹਸਬੈਂਡ ਆਰਮੀ 'ਚ ਨੇ ਤੇ ਮੈਂ ਮਿਲਟਰੀ ਤੋਂ ਵੀ ਬਹੁਤ ਇਲਾਜ ਕਰਵਾਇਆ।
ਠੀਕ ਹੈ ਜੀ।
ਤਕਰੀਬਨ ਮੈਨੂੰ ਡਾਕਟਰਾਂ ਨੇ ਕਿਹਾ ਕਿ 5-6 ਸਾਲ ਲੱਗ ਜਾਣਗੇ, ਅਜੇ ਆਪਾਂ ਕੁਝ ਕਹਿ ਨਹੀਂ ਸਕਦੇ, ਹਨਾ।
ਜੀ।
ਪਰ ਜਦੋਂ ਮੈਂ ਤੁਹਾਡੇ ਕੋਲੋਂ ਦਵਾਈ ਲੈਣ ਆਈ, ਤਕਰੀਬਨ 15 ਦਿਨਾਂ ਦੇ ਵਿੱਚ ਹੀ ਮੈਂ ਕਨਸੀਵ ਕਰ ਲਿਆ ਬੱਚੇ ਨੂੰ।
ਠੀਕ ਹੈ ਜੀ।
ਹਾਂਜੀ, ਤੁਸੀਂ ਮੈਨੂੰ ਨਾਲ ਮੈਡੀਸਿਨ ਦਿੱਤੀ, ਕੁਝ ਚੱਕੀ ਚਲਾਨ ਆਸਣ ਵਾਸਤੇ ਕਿਹਾ, ਕੁਝ ਪਰਹੇਜ਼ ਦੱਸੇ ਤੇ ਨਾਲ ਕਿਹਾ ਕਿ ਵਾਕ ਕਰੋ।
ਜੀ।
ਜਿਵੇਂ ਜਿਵੇਂ ਤੁਸੀਂ ਕਿਹਾ ਮੈਂ ਉਵੇਂ ਉਵੇਂ ਕੀਤਾ, 15 ਦਿਨਾਂ 'ਚ ਮੈਂ ਕਨਸੀਵ ਕਰ ਲਿਆ। ਮੇਰੇ ਘਰੇ ਤਕਰੀਬਨ 2024 ਦੇ ਵਿੱਚ ਗੁੜੀਆ ਆਈ। ਉਸ ਤੋਂ ਬਾਅਦ ਹੁਣ ਮੇਰੇ ਬੇਟਾ ਵੀ ਹੈ। ਇੱਕ ਸਾਲ ਬਾਅਦ ਮੈਨੂੰ ਦੁਬਾਰਾ ਕਨਸੀਵ ਹੋਇਆ ਤੇ ਮੇਰੇ ਬੇਟਾ ਵੀ ਹੈ।
ਚਲੋ ਤਾਂ ਫਿਰ ਤਾਂ ਮੁਬਾਰਕਾਂ ਜੀ ਬਹੁਤ ਬਹੁਤ।
ਹਾਂਜੀ, ਸਭ ਤੁਹਾਡੀ ਬਦੌਲਤ ਹੈ ਜੀ। ਮੈਂ ਆਪਣੇ ਤੋਂ ਇਲਾਵਾ ਨਾ ਸਰ ਤਕਰੀਬਨ 5-6 ਕੁੜੀਆਂ ਨੂੰ ਭੇਜ ਚੁੱਕੀ ਹਾਂ ਤੇ ਜਿੰਨੀਆਂ ਕੁੜੀਆਂ ਆਈਆਂ ਨੇ ਸਭ PCOD ਦੇ ਰਿਲੇਟਡ ਸੀਗੀਆਂ ਤੇ ਸਭ ਨੂੰ ਕਨਸੀਵ ਹੈ।
ਹਾਂਜੀ। ਜੀ। ਹਾਂਜੀ।
ਇੱਕ ਤਾਂ 7 ਸਾਲ ਹੋ ਗਏ ਸੀਗੇ ਵਿਆਹ ਨੂੰ, ਉਹਨੇ IVF ਵੀ ਕਰਵਾਇਆ ਸੀ, ਉਹ ਵੀ ਉਹਦਾ ਫੇਲ ਸੀਗਾ, ਪਰ ਤੁਹਾਡੇ ਕੋਲ ਉਹ ਵੀ 15 ਦਿਨ ਚ ਕੁੜੀ ਠੀਕ ਹੋ ਗਈ।
ਅੱਛਾ ਜੀ।